ਤੇ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
2001 ਚ ਵਿਆਹ ਹੋਇਆ ਮੇਰਾ, 20 ਜਨਵਰੀ ਨੂੰ, ਤੇ 23 ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ ਭਾਜੀ?
ਮੈਂ ਵੀਡੀਓ ਐਡੀਟਿੰਗ ਦਾ ਹੀ ਕਰਦਾ ਹਾਂ ਕੰਮ।
ਅੱਛਾ ਜੀ।
ਹਾਂਜੀ।
ਤੇ ਭੈਣ ਹੁਣਾਂ ਨੂੰ ਬੁਲਾਈਏ ਆਪਾਂ?
ਹਾਂ, ਬਿਲਕੁਲ ਬਿਲਕੁਲ।
ਤੁਸੀਂ ਆਵਾਜ਼ ਮਾਰੋ।
ਸੋਨੂ, ਆ ਜਾਓ।
ਹਾਂਜੀ। Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬੈਠੋ। ਤੁਹਾਡਾ ਨਾਮ ਪੂਰਾ ਹਰਵਿੰਦਰ ਕੌਰ ਹੈ?
ਹਾਂਜੀ।
ਇਹ ਤੁਹਾਨੂੰ ਸੋਨੂ ਹੀ ਕਹਿੰਦੇ ਨੇ?
ਹਾਂਜੀ, ਮੈਨੂੰ ਸਾਰੇ ਸੋਨੂੰ ਹੀ ਕਹਿੰਦੇ ਆ।
ਤੇ ਤੁਸੀਂ ਇਹਨਾਂ ਨੂੰ ਕੀ ਕਹਿੰਦੇ ਹੋ?
ਮੈਂ ਤੇ ਬਸ ਏਦਾਂ ਹੀ
ਨਹੀਂ, ਕੁਛ ਤਾਂ ਕਹਿੰਦੇ ਹੋਵੋਗੇ।
ਜੋ ਸਰਦਾਰ ਜੀ।
ਅੱਛਾ, ਨਹੀਂ, ਇਹ ਤਾਂ ਹੁੰਦਾ ਕਿ ਦੂਜਿਆਂ ਨੂੰ ਦੱਸਣ ਵਾਲਾ ਨਾ, ਵੈਸੇ ਕੀ ਕਹਿੰਦੇ ਹੋ?
ਹਾਂਜੀ, ਬਸ ਵੈਸੇ ਕਦੀ ਨਾਮ ਲੋੜ ਪਏ ਤਾਂ ਲੈਂਦੇ ਆ, ਵੈਸੇ ਕਦੀ ਲੈਣ ਦੀ ਲੋੜ ਹੀ ਨਹੀਂ ਪੈਂਦੀ। ਹਾਂਜੀ, ਤੁਸੀਂ ਏਦਾਂ ਉਹੀ ਚੱਲ ਜਾਂਦਾ।
ਮੈਂ ਨਾ ਆਪਣੇ ਹਸਬੈਂਡ ਨੂੰ ਸੰਧੂ ਕਹਿੰਦੀ ਹਾਂ, ਉਹਨਾਂ ਦਾ ਸਰਨੇਮ ਆ ਸੰਧੂ।
ਹਾਂਜੀ।
ਤੇ ਮੈਂ ਵੈਸੇ ਵੀ ਉਹਨਾਂ ਨੂੰ ਸੰਧੂ ਹੀ ਕਹਿੰਦੀ ਹਾਂ ਸਾਰਿਆਂ ਦੇ ਸਾਹਮਣੇ। ਮੈਂ ਤਾਂ ਕਦੇ ਮਤਲਬ ਸੰਧੂ ਸਾਹਿਬ ਐਦਾਂ ਦਾ ਕੋਈ ਸ਼ਬਦ ਨਹੀਂ ਲਿਆ, ਹਨਾ।
ਹਾਂਜੀ।
ਇੱਕ ਦਿਨ ਮੈਂ ਕਿਸੇ ਨਾਲ ਫੋਨ ਤੇ ਗੱਲ ਕਰਦੀ ਸੀ ਤੇ ਉਹ ਘਰ ਤੋਂ ਬਾਹਰ ਚੱਲੇ ਸੀ, ਮੈਂ ਕੋਈ ਸਮਾਨ ਮੰਗਵਾਉਣਾ ਸੀ, ਮੈਂ ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਸੰਧੂ ਸੰਧੂ, ਹਨਾ। ਉਹ ਕਹਿੰਦੇ ਵੀ ਤੂੰ ਏਦਾਂ ਬੋਲਦੀ ਆ? ਮੈਂ ਕਿਹਾ ਹਾਂ, ਮੈਂ ਤਾਂ ਏਦਾਂ ਹੀ ਬੋਲਦੀ ਆ। ਤੇ ਮੈਨੂੰ ਲੱਗਿਆ ਕਿ ਹਰ ਇੱਕ ਦਾ ਕੋਈ ਸੀਕ੍ਰੇਟ ਨਾਂ ਤਾਂ ਹੁੰਦਾ, ਹਨਾ।
ਹਾਂਜੀ। ਹਾਂਜੀ। ਹਾਂਜੀ, ਨਹੀਂ ਵੈਸੇ
ਤੁਹਾਡੇ ਵਿਆਹ ਨੂੰ ਭੈਣੇ ਕਿੰਨੇ ਸਾਲ ਹੋ ਗਏ? ਭਾਜੀ ਨੇ ਤਾਂ ਦੱਸਤਾ, ਮੈਂ ਤਾਂ ਪਹਿਲਾ ਮੁੰਡਾ ਦੇਖਿਆ ਕਿ ਜਿਹਨੇ ਸਹੀ ਦੱਸਿਆ ਨਾ। ਕਿੰਨੇ ਸਾਲ ਹੋ ਗਏ?
ਹਾਂਜੀ, 23 ਸਾਲ ਹੋ ਗਏ ਸਾਡੇ ਵਿਆਹ ਨੂੰ।
23 ਸਾਲ।
2001 ਚ ਹੋਇਆ ਸੀ। 20 ਜਨਵਰੀ 2001 ਚ ਹੋਇਆ ਸੀ।
ਅੱਛਾ ਜੀ। ਹਾਂਜੀ, ਦੋ ਬੱਚੇ ਨੇ ਤੁਹਾਡੇ?
ਹਾਂਜੀ। ਹਾਂਜੀ, ਦੋ ਬੱਚੇ ਨੇ।
ਹੂੰ।
ਬੇਟਾ ਹੈ, ਉਹਨੇ ਹੁਣ 22 ਸਾਲ ਦਾ ਹੋ ਜਾਣਾ ਫਰਵਰੀ ਚ।
ਹਾਂਜੀ।
ਤੇ ਬੇਟੀ ਆ, ਇਹ 15 ਸਾਲ ਦੀ ਹੈ।
ਆਪਾਂ ਪਹਿਲਾਂ ਨਾ ਤੁਹਾਡੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਕਰਦੇ ਹਾਂ।
ਠੀਕ।
ਤੁਸੀਂ ਮਤਲਬ ਤੁਹਾਡਾ ਰਿਸ਼ਤਾ ਆਪਣੀ ਪਸੰਦ ਦਾ ਸੀਗਾ ਜਾਂ ਘਰਦਿਆਂ ਦੇ?
ਹਾਂਜੀ। ਨਹੀਂ, ਅਰੇਂਜ ਹੀ ਸੀ ਘਰਦਿਆਂ ਦੀ।
ਅੱਛਾ।
ਹਾਂਜੀ। ਹਮ।
ਕੀ ਕਰਦੇ ਸੀ ਤੁਸੀਂ ਉਸ ਵਕਤ, ਪੜ੍ਹਦੇ ਸੀ?
ਮੈਂ ਹਾਂਜੀ, ਬੀਏ ਫਾਈਨਲ ਦੇ ਐਗਜ਼ਾਮ ਦੇਣੇ ਸੀ ਮੈਂ।
ਹਾਂਜੀ। ਤੇ ਭਾਜੀ ਤੁਸੀਂ?
ਹਾਂਜੀ।
ਮੈਂ ਆਸਟ੍ਰੇਲੀਆ ਤੋਂ ਆਇਆ ਸੀ।
ਹਾਂਜੀ।
ਮੈਨੂੰ ਤਕਰੀਬਨ 1 ਮਹੀਨਾ ਹੋਇਆ ਸੀ ਆਏ ਨੂੰ।
ਹਾਂਜੀ।
ਤੇ ਬਸ ਸਮਝ ਲਓ ਘਰ ਦੇ, ਮਤਲਬ ਮੈਂ ਛੱਡ ਕੇ ਆਇਆ ਸੀ ਆਸਟ੍ਰੇਲੀਆ, ਮੈਂ ਵਾਪਸ ਨਹੀਂ ਸੀ ਜਾਣਾ ਚਾਹੁੰਦਾ।
ਹਾਂਜੀ।
ਤੇ ਘਰ ਦੇ ਫਿਰ ਉਸ ਟਾਈਮ ਮੇਰੀ ਉਮਰ ਵੀ ਹੋ ਗਈ ਸੀ, ਤਕਰੀਬਨ 25 ਕੁ ਸਾਲ ਦੀ ਉਮਰ ਹੋ ਗਈ ਸੀ।
ਅੱਛਾ ਜੀ।
ਤੇ ਘਰ ਦੇ ਲੱਭ ਰਹੇ ਸੀ ਵੀ ਵਿਆਹ ਕਰਨਾ ਆ, ਲੜਕੀ ਲੱਭ ਰਹੇ ਸੀ।
ਹੂੰ। ਅੱਛਾ ਜੀ।
ਤੇ ਇਹ ਫਿਰ ਇਹਨਾਂ ਨਾਲ ਵੀ ਜਿੱਦਾਂ ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਕਿਉਂਕਿ ਇਹਨਾਂ ਦਾ ਪਿੰਡ ਸਿਰਫ 1.5 ਕਿਲੋਮੀਟਰ ਦੂਰ ਹੈ।
ਹੂੰ। ਇੱਥੋਂ?
ਹਾਂਜੀ।
ਅੱਛਾ ਜੀ।
ਹਾਂਜੀ।
ਫਿਰ ਤਾਂ ਨਹੀਂ ਮੈਂ ਮੰਨ ਸਕਦੀ ਵੀ ਘਰਦਿਆਂ ਦੀ ਮਰਜ਼ੀ ਦਾ ਰਿਸ਼ਤਾ।
ਹਾਂਜੀ, ਨਾਲ ਹੀ ਹੈ।
<laughs> ਸਾਰੇ ਇੱਦਾਂ ਹੀ ਕਹਿੰਦੇ ਆ ਜਦੋਂ ਨਾ ਅਸੀਂ ਦੱਸੀਦਾ ਹੈ, ਕਹਿੰਦੇ ਵੀ ਭਾਜੀ ਤੁਹਾਡੀ love marriage ਸੀ ਕਿ arranged marriage?
ਹੂੰ।
ਜੋ ਮੈਂ ਕਹਿੰਦਾ arranged marriage, ਕਹਿੰਦੇ ਨਹੀਂ, ਇੱਦਾਂ ਨਹੀਂ ਹੋ ਸਕਦਾ। ਮੈਂ ਕਹਿੰਦਾ ਨਹੀਂ, ਸਾਡੀ arranged marriage ਹੀ ਹੈ।
ਹਾਂਜੀ।
ਤੇ ਇਹ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਆ, ਮੇਰੇ ਫਾਦਰ ਸਾਹਿਬ ਸਿਰਫ 1 ਕਿਲੋਮੀਟਰ ਵਿਆਹੇ ਹੋਏ ਆ ਦੂਰ।
ਹੂੰ। ਅੱਛਾ ਜੀ।
ਇੱਥੋਂ 1 ਕਿਲੋਮੀਟਰ ਆਂਦਾ ਮੇਰੇ ਨਾਨਕੇ ਆਂਦੇ ਆ, ਤੇ ਉਤੋਂ ਅੱਧਾ ਕਿਲੋਮੀਟਰ ਇਹਨਾਂ ਦਾ ਪਿੰਡ ਆਂਦਾ ਭਾਰਾਪੁਰ।
ਹੂੰ, ਉਦੋਂ ਅੱਗੇ ਤੁਹਾਡੇ ਬੱਚਿਆਂ ਦੇ। ਹਾਂਜੀ।
ਮਤਲਬ ਜੇ ਮੈਂ ਹੁਣ ਸੈਰ ਕਰਨ ਜਾਵਾਂ ਨਾ ਸਵੇਰੇ, ਤਾਂ 10 ਮਿੰਟ ਚ ਪਹੁੰਚ ਜਾਊਂਗਾ ਮੈਂ।
ਹੂੰ। ਫਿਰ ਤਾਂ ਮੇਰੇ ਕੋਲ ਬਹੁਤ ਸਵਾਲ ਹੋ ਗਏ, ਆਪਾਂ ਹੌਲੀ ਹੌਲੀ ਪੁੱਛਦੇ ਹਾਂ।
ਯਾ, ਐਕਚੁਅਲੀ ਮੇਰੇ ਮਾਮਾ ਜੀ ਆ ਨਾ ਜਿਹੜੇ, ਉਹਨਾਂ ਦਾ ਪਹਿਲਾਂ ਤੋਂ ਹੀ ਇੱਥੇ ਡੈਡੀ ਉਹਨਾਂ ਨਾਲ, ਮੇਰੇ ਫਾਦਰ ਇਨ ਲਾਅ ਨਾਲ ਉਹਨਾਂ ਦੀ ਫਰੈਂਡਸ਼ਿਪ ਸੀ ਕਾਫੀ ਦੇਰ ਤੋਂ।
ਹਾਂ।
ਤੇ ਉਹਨਾਂ ਕਰਕੇ ਫਿਰ ਜਿੱਦਾਂ ਉਹਨਾਂ ਦੀ ਬੇਟੀ ਦੀ ਮੈਰਿਜ ਸੀ 10 ਦਸੰਬਰ ਦੀ, ਤੇ ਫਿਰ ਉਹ ਮਾਮਾ ਜੀ ਹੁਣੀ ਕਾਰਡ ਲੈ ਕੇ ਆਏ ਇੱਥੇ ਘਰ, ਤੇ ਫਿਰ ਇਹ ਆਏ ਹੋਏ ਸੀ ਆਸਟ੍ਰੇਲੀਆ ਤੋਂ।
ਹੂੰ। ਹਾਂਜੀ।
ਤੇ ਫਿਰ ਮਾਮਾ ਜੀ ਨੇ ਗੱਲ ਕੀਤੀ, ਕਹਿੰਦੇ ਵੀ ਆਸਟ੍ਰੇਲੀਆ ਤੋਂ ਆ ਗਿਆ ਬੇਟਾ?
ਹੂੰ।
ਡੈਡੀ ਕਹਿੰਦੇ ਹਾਂਜੀ। ਕਹਿੰਦੇ ਹਲੇ ਤੁਹਾਡੀ ਗੱਲ ਤਾਂ ਨਹੀਂ ਹੋਈ ਕਿਸੇ ਨਾਲ? ਕਿਉਂਕਿ ਮਾਮਾ ਜੀ ਨੂੰ ਇਹ ਸੀਗਾ, ਜਿਹੜੀ ਮਾਮਾ ਜੀ ਦੀ ਬੇਟੀ ਦਾ ਵਿਆਹ ਸੀ, ਉਹ ਤੇ ਮੈਂ ਦੋਨੋਂ ਸੇਮ ਹਾਂ ਜਿੱਦਾਂ ਏਜ ਸੀ ਸਾਡੀ।
ਹੂੰ।
ਉਹਨਾਂ ਨੂੰ ਇਹ ਸੀਗਾ ਕਿ ਹੁਣ ਉਹਦਾ ਵੀ ਹੋ ਗਿਆ ਤਾਂ ਹੁਣ ਇਹਦਾ ਵੀ ਕਰ ਦਈਏ ਫਟਾਫਟ, ਹੈ ਨਾ। ਤੇ ਸਾਡੇ ਆਪਸੀ ਪਿਆਰ ਵੀ ਬਹੁਤ ਸੀ।
ਹਾਂਜੀ।
ਤੇ ਉਹਨਾਂ ਨੇ ਜਿੱਦਾਂ ਡੈਡੀ ਉਹਨਾਂ ਨਾਲ ਗੱਲ ਕੀਤੀ ਹੋਣੀ ਆ, ਤੇ ਡੈਡੀ ਕਹਿੰਦੇ ਨਹੀਂ, ਹਲੇ ਸਾਡੀ ਕੋਈ ਗੱਲ ਨਹੀਂ ਹੋਈ ਕਿਸੇ ਨਾਲ ਵੀ, ਤੁਸੀਂ ਦੱਸੋ। ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਫਿਰ ਮੈਰਿਜ ਤੇ ਜ਼ਰੂਰ ਆਉਣਾ ਹੈ, ਤੇ ਫਿਰ ਤੁਹਾਨੂੰ ਉੱਥੇ ਕੁੜੀ ਦਿਖਾਵਾਂਗੇ।
ਹੂੰ। ਹਾਂਜੀ।
ਤੇ ਜਿੱਦਾਂ ਹੀ ਫਿਰ ਉਹ ਇਹ ਮੈਰਿਜ ਤੇ ਪਹੁੰਚੇ, ਮੈਨੂੰ ਕਿਸੇ ਨੇ ਕੁਝ ਨਹੀਂ ਸੀ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਤੈਨੂੰ ਕਿਸੇ ਨੇ ਦੇਖਣ ਆਉਣਾ ਜਾਂ ਤੈਨੂੰ ਵਿਆਹ 'ਚ ਕਿਸੇ ਨੇ ਦੇਖਣਾ। ਈਵਨ ਕਿ ਮੇਰੇ ਘਰਦਿਆਂ ਨੇ ਵੀ ਨਹੀਂ ਮੈਨੂੰ ਦੱਸਿਆ ਸੀ।
ਹੂੰ।
ਮਾਮਾ ਜੀ ਨੇ ਉਹਨਾਂ ਨਾਲ ਗੱਲ ਕਰ ਲਈ ਸੀ ਕਿ ਇੱਦਾਂ ਇੱਦਾਂ ਮੁੰਡਾ ਹੈ ਤੇ ਤੁਸੀਂ ਫਿਰ ਤੁਹਾਨੂੰ ਵਿਆਹ 'ਚ ਕਰਵਾਉਂਦੇ ਆ ਗੱਲ ਤੁਹਾਡੀ, ਹੈ ਨਾ।
ਹਾਂਜੀ।
ਤੇ ਮੈਂ ਤਾਂ ਪਹਿਲੇ ਬੜਾ ਸੋਹਣਾ ਆਪਣਾ ਵਿਆਹ ਇੰਜੋਏ ਕਰ ਰਹੀ ਸੀ।
ਮੈਨੂੰ ਉੱਥੇ ਨਾ ਵਿਆਹ ਦੇ
ਹਾਂਜੀ।
ਤੇ
ਵਿੱਚ ਜਦੋਂ ਪਹੁੰਚੇ ਆ ਤਾਂ ਅਜੇ ਉਹ ਫਿਰ ਮਾਮਾ ਜੀ ਹੁਣੀ, ਇਹਨਾਂ ਦੇ ਮਾਮਾ ਜੀ ਤਾਂ ਬਿਜ਼ੀ ਸੀਗੇ ਵਿਆਹ ਦੇ ਵਿੱਚ, ਤੇ ਉਹਨਾਂ ਨੂੰ ਫਿਰ ਅਸੀਂ ਬਹੁਤਾ ਹਜੇ ਕੁਛ ਕਹਿ ਵੀ ਨਹੀਂ ਸਕਦੇ।
ਹੂੰ। ਹਾਂਜੀ।
ਸਾਨੂੰ ਤਾਂ ਪਤਾ ਨਹੀਂ ਸੀ ਕਿਹੜੀ ਕੁੜੀ ਹੈ, ਮੈਨੂੰ ਨਹੀਂ ਸੀ ਪਤਾ।
ਹੂੰ।
ਫਿਰ ਅਸੀਂ ਇੱਕ ਕੋਈ ਜਿੱਦਾਂ ਹੁਣ ਰਿਸ਼ਤੇਦਾਰ, ਇਹਨਾਂ ਦੇ ਰਿਸ਼ਤੇਦਾਰ ਜਾਂ ਸਾਡੇ ਰਿਸ਼ਤੇਦਾਰ ਤਕਰੀਬਨ 50% ਜਾਣਦੇ ਸੀ ਇੱਕ ਦੂਜੇ ਨੂੰ,
ਹਾਂਜੀ।
ਮੇਰੇ ਮਾਸੜ ਜੀ, ਮਾਸੀ ਜੀ, ਉਹ ਵੀ ਜਿੱਦਾਂ ਉਹਨਾਂ ਦੀ ਵਿੱਚੋਂ ਵਿੱਚ ਨਾ ਕੋਈ ਹੈ ਰਿਸ਼ਤੇਦਾਰੀ
ਕਿਉਂਕਿ ਪਿੰਡ ਵੀ ਨਾ।
ਹੂੰ।
ਇੱਧਰ ਡੈਡੀ ਹੁਣਾਂ ਨਾਲ, ਉਹ ਉਹਨਾਂ ਨੂੰ ਵੀ ਮਤਲਬ ਸੀਗਾ, ਇਹਨਾਂ ਦਾ ਸਾਰਾ ਪਤਾ ਸੀ।
ਹਾਂਜੀ।
ਹਾਂ।
ਤੇ ਬਸ ਇੱਕ ਮੈਂ ਹੀ ਸੀ ਜਿਹਨੂੰ ਨਹੀਂ ਪਤਾ ਸੀਗਾ ਕਿ ਮੈਨੂੰ ਕੋਈ ਦੇਖਣ ਆਇਆ, ਬਾਕੀ ਇਹ ਸਾਰਿਆਂ ਨੂੰ ਸਾਰਾ ਪਤਾ ਸੀ।
ਫਿਰ ਕਿਸੇ ਜਿੱਦਾਂ ਨਾ ਜਾਣਕਾਰ ਨੂੰ ਪੁੱਛਿਆ ਵੀ ਦੱਸੋ ਵੀ ਭਾਰਾਪੁਰ ਵਾਲਿਆਂ ਦੀ ਕੁੜੀ ਕਿੱਥੇ ਹੈ, ਕਿਹੜੀ ਹੈ?
ਹੂੰ।
ਉਹ ਕਹਿੰਦੇ ਵੀ ਰੀਬਨ ਕਟਿੰਗ ਵੇਲੇ ਖੜੀ ਹੈ।
ਹਾਂ। ਹਾਂਜੀ।
ਤਾਂ ਮੈਨੂੰ ਕਹਿੰਦੇ ਤੂੰ ਦੇਖ ਕੇ ਆ। ਉੱਥੇ ਕੁੜੀਆਂ ਕਈ ਸੀਗੀਆਂ, ਹੁਣ ਮੈਨੂੰ ਕੀ ਪਤਾ ਕਿਹੜੀ ਸੀ, ਕਿਉਂਕਿ ਮੈਂ ਵੀ ਦੇਖੀ ਨਹੀਂ ਸੀ। ਮੈਂ ਵੀ ਤਕਰੀਬਨ ਪਹਿਲਾਂ ਕਾਲਜ ਪੜ੍ਹਦਾ ਰਿਹਾ ਤੇ ਨਾਨਕੀ ਤਾਂ ਪਹਿਲਾਂ ਜਾਂਦੇ ਹੁੰਦੇ ਸੀ, ਮਹੀਨਾ ਮਹੀਨਾ ਰਹਿ ਕੇ ਆਉਂਦੇ ਹੁੰਦੇ ਸੀ, ਆਲੇ ਦੁਆਲੇ ਪਿੰਡਾਂ ਵੀ ਘੁੰਮਦੇ ਰਹਿੰਦੇ ਹੁੰਦੇ ਸੀ।
ਹਾਂਜੀ। ਹੂੰ।
ਤੇ ਫਿਰ ਕਾਲਜ ਪੜ੍ਹਦਾ ਰਿਹਾ, ਬਾਅਦ ਵਿੱਚ ਆਸਟ੍ਰੇਲੀਆ ਚਲੇ ਗਿਆ, ਫਿਰ ਟੱਚ 'ਚ ਨਹੀਂ ਰਹੇ ਤੇ ਮੈਨੂੰ ਨਹੀਂ ਸੀ ਉੱਥੇ ਪਤਾ ਲੱਗ ਰਿਹਾ।
ਹਾਂਜੀ।
ਫਿਰ ਕਿਸੇ ਬੰਦੇ ਨੇ ਦੱਸਿਆ ਵੀ ਆਹ ਕੁੜੀ ਹੈ, ਇਹ ਸੈਂਟਰ 'ਚ ਤਾਂ ਨਹੀਂ ਖੜ੍ਹੇ ਸੀ, ਸਾਈਡ 'ਤੇ ਖੜ੍ਹੇ ਸੀਗੇ।
ਅੱਛਾ ਜੀ। ਹੂੰ।
ਤੇ ਉਸ ਤੋਂ ਬਾਅਦ ਫਿਰ ਆਨੰਦ ਕਾਰਜ ਨੂੰ ਗਏ। ਮੈਂ ਮਤਲਬ ਦੇਖਦਾ ਰਿਹਾ ਵੀ ਬੰਦੇ ਨੂੰ ਹੋ ਜਾਂਦਾ ਨਾ ਤੰਗ,
ਹਾਂ, ਉਹ ਉਮਰ ਵੀ ਇੱਕ
ਫਿਰ ਦੇਖਦੇ
ਹਾਂ, ਉਮਰ ਇੱਦਾਂ ਦੀ ਹੁੰਦੀ ਹੈ।
ਏਦਾਂ ਦੀ ਹੁੰਦੀ ਹੈ ਨਾ। ਬਿਲਕੁਲ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਡੈਡੀ ਹੁਣੀ ਫਿਰ ਇਹਨੇ ਕਿਹਾ ਵੀ ਗੱਲਬਾਤ ਕਰੀਏ, ਮਤਲਬ ਅੱਗੇ ਗੱਲ ਚਲਾਈਏ।
ਹੂੰ। ਹਾਂਜੀ।
ਤੇ ਉਹ ਫਿਰ ਬੇਲ ਨਹੀਂ ਸੀਗੀ ਉਸ ਦਿਨ, ਮਤਲਬ
ਹੂੰ।
ਬਿਜ਼ੀ ਸੀ ਵੈਸੇ, ਸ਼ਾਮ ਨੂੰ ਗੱਲ ਬੈਠ ਕੇ ਕਰ ਲਈ ਸੀ।
ਬਿਜ਼ੀ ਬਹੁਤ ਸੀਗੇ।
ਫਿਰ ਮਾਮਾ ਜੀ ਕਹਿੰਦੇ ਕਿ ਜੇ ਤੁਹਾਨੂੰ ਓਕੇ ਆ, ਕਿਉਂਕਿ ਸਾਡੇ ਉਧਰ ਘਰਦਿਆਂ ਨੇ ਵੀ ਇਹਨਾਂ ਨੂੰ ਦੇਖ ਲਿਆ ਸੀ। ਫਿਰ ਉਹਨਾਂ ਨੇ ਕਿਹਾ ਕਿ ਮਾਮਾ ਜੀ ਨਾਲ ਇੰਨੀ ਗੱਲ ਹੋ ਗਈ ਸੀ, ਕਹਿੰਦੇ ਜੇ ਤੁਹਾਡੇ ਲਈ ਓਕੇ ਆ ਤੇ ਉਹਨਾਂ ਲਈ ਵੀ ਠੀਕ ਆ ਤਾਂ ਫਿਰ ਠੀਕ ਹੈ, ਤੁਸੀਂ ਵਿਦਾਈ ਹੋ ਲੈਣ ਦਿਓ, ਡੋਲੀ ਤੋਂ ਬਾਅਦ ਇੱਕ ਵਾਰ ਬੈਠ ਕੇ ਉੱਥੇ ਹੀ ਪੈਲਸ 'ਚ ਹੀ ਤੇ ਆਪਾਂ ਗੱਲ ਥੋੜੀ ਜਿਹੀ ਕਰ ਲੈਂਦੇ ਆ, ਤੇ ਬਾਕੀ ਤਾਂ ਆਪਾਂ ਬਾਅਦ 'ਚ ਹੀ ਹੁੰਦੀ ਰਹੂਗੀ ਗੱਲ।
ਹਾਂਜੀ।
ਮਤਲਬ ਮੈਨੂੰ ਉਸ ਟਾਈਮ ਤੇ ਦੱਸਿਆ ਜਦੋਂ ਇਹ ਸਾਰੇ ਵਿਦਾਈ ਤੋਂ ਬਾਅਦ ਉੱਥੇ ਬੈਠੇ ਸੀ, ਤੇ ਮੈਨੂੰ ਕਹਿੰਦੇ ਚੱਲ, ਮੈਂ ਕਿਹਾ ਹੁਣ ਕਿੱਥੇ ਜਾਣਾ? ਕਹਿੰਦੇ ਤੈਨੂੰ ਮੁੰਡਾ ਆਇਆ ਦੇਖਣ। ਮੈਂ ਕਿਹਾ ਕਿੱਥੇ?
ਹਾਂਜੀ।
ਮੈਨੂੰ ਉਦੋਂ ਇੰਨਾ ਮਤਲਬ ਪਰ ਮੈਂ ਹਜੇ ਤੁਹਾਨੂੰ ਸੱਚੀ ਦੱਸਾਂ, ਮੈਨੂੰ ਇਦਾਂ ਹੈਗਾ ਵੀ ਨਹੀਂ ਸੀਗਾ ਕਿ ਮੈਂ ਹੁਣੇ ਹੀ ਵਿਆਹ ਕਰਵਾਉਣਾ ਹੈ।
ਹੂੰ।
ਮਤਲਬ ਘਰ 'ਚ ਵੀ ਕਦੀ ਇਦਾਂ ਰਿਸ਼ਤੇ ਆਉਂਦੇ ਸੀ, ਬਟ ਕਦੀ ਇਦਾਂ ਨਹੀਂ ਸੀ ਹੋਇਆ ਕਿ ਹੁਣੇ ਹੀ ਇਹਦਾ ਵਿਆਹ ਕਰ ਦੇਣਾ ਆਪਾਂ। ਮੈਂ ਮਤਲਬ ਤੁਸੀਂ ਮਤਲਬ ਇਹ ਮੰਨ ਲਓ ਕਿ ਮੈਂ ਹਜੇ ਰੈਡੀ ਵੀ ਨਹੀਂ ਸੀਗੀ, ਬਟ ਮੈਨੂੰ ਪਹਿਲਾਂ ਬੜਾ ਇਦਾਂ ਲੱਗਿਆ, ਮੈਂ ਕਿਹਾ ਮੈਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਮੈਨੂੰ ਸਿੱਧਾ ਮੁੰਡਾ ਦਿਖਾਉਣ ਲੱਗ ਗਏ।
ਨਹੀਂ ਵਧੀਆ, ਨਹੀਂ ਤੁਹਾਡਾ ਪੂਰਾ ਵਿਆਹ ਖਰਾਬ ਹੋ ਜਾਣਾ ਸੀਗਾ ਤੁਸੀਂ।
ਮੈਂ ਫਿਰ ਵਿਆਹ ਇੰਜੋਏ ਨਹੀਂ ਸੀ ਕਰਨਾ, ਹਨਾ।
ਹਾਂ, <laughs> ਸਹੀ ਗੱਲ ਹੈ। ਹਾਂਜੀ।
ਫਿਰ ਬਾਅਦ ਵਿੱਚ ਨਾ ਉਹਨੇ ਇੱਕ ਤਰੀਕ, ਮਤਲਬ ਇਸ ਤਰੀਕ ਨੂੰ ਆਪਾਂ ਇਕੱਠੇ ਹੋਵਾਂਗੇ
ਤੇ ਉਹਦੇ ਨਾਲ
ਹਾਂਜੀ।
ਤੇ ਤੁਸੀਂ ਦੇਖ ਲਿਆ ਸਾਰਿਆਂ ਨੇ, ਤਸੱਲੀ ਸਾਰਿਆਂ ਦੀ ਹੋ ਗਈ ਹੈ।
ਹੂੰ।
ਮੈਂ ਸੀਗਾ ਉਸ ਟਾਈਮ ਕਲੀਨ ਸ਼ੇਵਨ,
ਹਾਂਜੀ।
ਇੱਕ ਹੋਰ ਗੱਲ ਹੋਈ ਸੀ ਭੈਣ ਜੀ,
ਬਿਲਕੁਲ ਕਲੀਨ ਸ਼ੇਵ ਸੀ ਤੇ ਇੱਕ ਵਾਲ ਛੋਟੇ ਛੋਟੇ ਸੀ।
ਹਾਂਜੀ।
ਇੱਕ ਮਿੰਟ। ਮੈਨੂੰ ਹੋਰ ਕਿਸੇ ਦਾ ਨਹੀਂ ਸੀ ਪਤਾ ਫੈਮਿਲੀ 'ਚ। ਇੱਕ ਹੈ ਨਾ ਮੇਰੀ ਸਿਸਟਰ ਇਨ ਲਾਅ ਇਹਨਾਂ ਦੀ ਸਿਸਟਰ, ਉਹ ਸੇਮ ਕਾਲਜ 'ਚ ਆਪਾਂ ਪੜ੍ਹਦੇ ਸੀ, ਸੇਮ ਕਲਾਸ ਸੀ, ਸੈਕਸ਼ਨ ਅਲੱਗ-ਅਲੱਗ ਸੀ। ਤੇ ਮੈਂ ਉਹਨਾਂ ਨੂੰ ਦੇਖਿਆ ਰੀਬਨ ਟਾਈਮ, ਉਹ ਪਿੱਛੇ ਬੈਠੇ ਹੋਏ ਸੀ ਨਾ ਹਾਲ 'ਚ, ਤੇ ਮੈਂ ਪਿੱਛੇ ਮੁੜ ਕੇ ਦੇਖਿਆ, ਮੈਂ ਕਿਹਾ ਇਹ ਤਾਂ ਸਾਡੇ ਕਾਲਜ ਦੀ ਕੁੜੀ ਹੈ ਨਾ, ਮੈਂ ਇਹ ਇੱਥੇ ਕਿੱਦਾਂ?
ਹੂੰ।
ਫਿਰ ਮੈਂ ਕਿਹਾ ਸ਼ਾਇਦ ਮੈਂ ਪੁੱਛਦੀ ਹਾਂ ਜਾ ਕੇ, ਹਨਾ। ਤੇ ਮੈਂ ਬੜੀ ਸੋਹਣੀ ਮੰਮੀ ਤੇ ਸਾਡੇ ਤਾਈ ਜੀ ਉਹ ਇਹ ਤਿੰਨੋਂ ਬੈਠੇ ਸੀ, ਮੈਂ ਬੜਾ ਸੋਹਣਾ ਜਾ ਕੇ ਉਹਨਾਂ ਹੈਲੋ ਹਾਈ ਕੀਤੀ, ਮੈਂ ਕਿਹਾ ਹਾਂਜੀ ਤੁਸੀਂ ਕਿੱਦਾਂ? ਉਹਨੇ ਵੀ ਮਤਲਬ ਉਹਨੂੰ ਵੀ, ਕਿਉਂਕਿ ਉਹਨੂੰ ਵੀ ਨਹੀਂ ਪਤਾ ਸੀਗਾ ਕਿ ਮੇਰੀ ਗੱਲ ਮੇਰੇ ਲਈ ਅਸੀਂ ਮੈਨੂੰ ਦੇਖਣ ਆਏ ਆ। ਤੇ ਉਹ ਕਹਿੰਦੀ ਬਸ ਐਦਾਂ ਹੀ। ਮੈਂ ਕਿਹਾ ਚਲੋ ਠੀਕ ਹੈ, ਹਨਾ। ਤੇ ਫਿਰ ਬਸ ਇੰਨੀ ਗੱਲ ਹੋਈ, ਉਸ ਤੋਂ ਬਾਅਦ ਤਾਂ ਮੈਂ ਇੰਨਾ, ਕਿਉਂਕਿ ਅਸੀਂ ਆਪਣਾ ਵਿਆਹ ਇੰਜੋਏ ਕਰਦੇ ਸੀ।
ਹਾਂਜੀ।
ਤੇ ਉਹਨੂੰ ਮੰਮੀ ਹੁਣੀ ਪੁੱਛਿਆ ਕਿ ਵੀ ਇਹ ਕੌਣ ਹੈ ਕੁੜੀ, ਹਨਾ, ਇਹ ਤਾਂ ਨਹੀਂ ਹੈ ਕੁੜੀ?
ਹੂੰ।
ਮੰਮੀ ਨੇ ਇਹ ਵੀ ਕਿਹਾ, ਕਹਿੰਦੀ ਨਹੀਂ ਨਹੀਂ, ਉਹਨੂੰ ਮੇਰਾ ਪਿੰਡ ਨਹੀਂ ਸੀ ਪਤਾ ਅਸਲ 'ਚ। ਉਹ ਸੋਚਦੀ ਸੀ ਕਿ ਜਿੱਦਾਂ ਸਾਡੇ ਨਾਲ ਪਿੰਡ ਹੈ, ਬਾਕੀ ਸਾਰਾ ਸਾਡਾ ਕੁੜੀਆਂ ਦਾ ਗਰੁੱਪ ਉੱਥੋਂ ਹੀ ਆਉਂਦਾ ਸੀ, ਇੱਕ ਸਿਰਫ ਮੈਂ ਸੀ ਆਪਣੇ ਪਿੰਡ ਤੋਂ ਸਾਵੇ।
ਹੂੰ।
ਉਹ ਕਹਿੰਦੀ ਨਹੀਂ ਨਹੀਂ ਇਹ ਤਾਂ ਸਾਵੇ ਦੀ ਆ। ਮੰਮੀ ਕਹਿੰਦੇ ਚਲੋ ਠੀਕ ਆ।
ਅੱਛਾ ਜੀ।
ਬਾਅਦ 'ਚ ਜਦੋਂ ਉਹਨੂੰ ਵੀ ਪਤਾ ਲੱਗਿਆ ਨਾ ਕਿ ਇਹ ਕੁੜੀ ਤਾਂ ਇਹੀ ਸੀ,
ਤੇ ਇਹੀ ਕੁੜੀ ਦੇ ਅਸੀਂ ਤਾਂ ਇਹੀ ਕੁੜੀ ਦੇਖਣ। ਹੁਣ ਮੇਰੀ ਸਿਸਟਰ, ਮੈਂ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਤੂੰ ਵੀ ਦੇਖ ਵੀ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਵੀ ਵਿਆਹ ਦੇ ਵਿੱਚ ਕਿਹੜੀ ਕੁੜੀ ਹੈ।
ਹਾਂਜੀ। ਹੂੰ।
ਉਹ ਇਹਨੂੰ ਮਿਲ ਕੇ ਵੀ ਆਈ, ਉਹਨੂੰ ਪਤਾ ਹੀ ਨਹੀਂ ਵੀ ਇਹੀ ਕੁੜੀ ਅੱਛਾ ਲੱਗਦੀ ਹੈ।
ਇਹੀ ਕੁੜੀ ਆ।
ਹਾਂਜੀ।
ਮੈਂ ਤਾਂ ਪਹਿਲਾਂ ਹੀ ਮਿਲ ਲਈ ਸੀ।
ਹਾਂ, ਉਹ ਨਾਲੇ ਸਿਸਟਰ ਮੇਰੀ ਨਾਲ, ਮਤਲਬ ਸੈਕਸ਼ਨ ਅਲੱਗ-ਅਲੱਗ ਸੀਗੇ, ਉੱਦਾਂ ਇਕੱਠੀਆਂ ਜਾਂਦੀਆਂ ਸੀ ਬੱਸ 'ਚ।
ਹਾਂਜੀ।
ਕਾਲਜ ਆਪਾਂ ਇਕੱਠੇ ਹੀ ਜਾਂਦੇ ਸੀ, ਬਹੁਤ ਵਾਰ ਮਿਲਦੇ ਰਹਿੰਦੇ ਸੀ, ਪਰ ਐਨੀ ਜ਼ਿਆਦਾ ਖੁੱਲ੍ਹ ਕੇ ਕਦੀ ਗੱਲ ਨਹੀਂ ਸੀ ਹੋਈ।
ਹਾਂ, ਕਾਲਜ।
ਮਤਲਬ ਜਿੱਦਾਂ ਵੀ ਕਾਲਜ ਪੜ੍ਹਦੇ ਸੀ, ਕੁਲੀਗ ਸੀਗੇ, ਤਾਂ ਇੱਕ ਦੂਜੇ ਨਾਲ ਹੈਲੋ ਹਾਈ ਹੋ ਜਾਂਦੀ ਸੀ, ਬਸ ਇਸ ਤੋਂ ਬਾਅਦ ਕੁਛ ਨਹੀਂ। ਨਾ ਮੈਨੂੰ ਉਹਦੇ ਬਾਰੇ ਜ਼ਿਆਦਾ ਪਤਾ ਸੀ, ਮੈਨੂੰ ਵੀ ਨਹੀਂ ਸੀ ਪਤਾ ਕਿ ਉਹਦਾ ਪਿੰਡ ਹਿਆਤਪੁਰ ਰੁੜਕੀ ਆ, ਕਿਉਂਕਿ ਉਹ ਬਕਾਪੁਰ ਮੇਨ ਰੋਡ ਤੇ ਪੈਂਦਾ ਨਾ, ਉੱਥੇ ਉਤਰਦੀ ਸੀ, ਮੈਨੂੰ ਲੱਗਦਾ ਸੀ ਕਿ ਇਹ ਬਕਾਪੁਰ ਦੀ ਆ ਕੁੜੀ।
ਹਾਂਜੀ। ਹੂੰ। ਹਾਂਜੀ।
ਕਦੀ ਏਦਾਂ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ।
ਇੱਕ ਹੋਰ ਗੱਲ ਵੀ ਜਿੱਦਾਂ ਸਾਡੇ ਮੇਰੇ ਫਾਦਰ ਸਾਹਿਬ ਸਰਪੰਚ ਸੀ ਉਹਨਾਂ ਦਿਨਾਂ 'ਚ, ਅਤੇ ਇਹਨਾਂ ਦੇ ਵੀ ਜਿੱਦਾਂ ਨਾਨਾ
ਹਾਂਜੀ।
ਮੇਰੇ ਨਾਨਾ ਜੀ।
ਜੀ ਉਹ ਵੀ ਸਰਪੰਚ ਸੀਗੇ ਅਤੇ ਨਾਮ ਵੀ ਉਹਨਾਂ ਦਾ ਨਾਮ ਵੀ ਹਰਭਜਨ ਸਿੰਘ ਸੀ, ਮੇਰੇ ਫਾਦਰ ਸਾਹਿਬ ਦਾ ਨਾਮ ਵੀ ਹਰਭਜਨ ਸਿੰਘ ਹੈ।
ਹਾਂਜੀ। ਹੂੰ।
ਇੱਕ ਫੈਮਲੀਆਂ ਨੂੰ ਆਪਸ 'ਚ ਪਹਿਲਾਂ ਜਾਣਦੇ ਸੀਗੇ।
ਹਾਂਜੀ, ਉਹ ਵੈਸੇ ਵੀ ਨੇੜੇ ਪਿੰਡ ਤਾਂ ਆਪਾਂ
ਹਾਂ, ਨੇੜੇ ਪਿੰਡ ਦਾ ਪਤਾ ਹੁੰਦਾ
ਹਾਂਜੀ।
ਬਹੁਤ ਜਾਣਦੇ ਹੁੰਦੇ ਹਾਂ ਇੱਕ ਦੂਜੇ।
ਹੈ ਵੀ ਕਿਸ ਤਰ੍ਹਾਂ ਦੀ ਫੈਮਿਲੀ ਹੈ ਅਤੇ ਬੱਚੇ ਕਿਸ ਤਰ੍ਹਾਂ ਦੇ ਹੈ, ਠੀਕ ਹੈ।
ਹਾਂ, ਕਿਸ ਤਰ੍ਹਾਂ ਦੇ ਆ, ਸਹੀ ਗੱਲ।
ਅਤੇ ਉਸ ਤੋਂ ਬਾਅਦ ਜਦੋਂ ਵੈਸੇ ਤਾਂ ਉਹ ਪੱਕਾ ਹੀ ਸੀਗਾ ਉਸ ਟਾਈਮ 'ਤੇ, ਕਿਉਂਕਿ ਜਦੋਂ ਸਾਡੇ ਬਜ਼ੁਰਗਾਂ ਨੇ ਕਰ ਲਿਆ ਵੀ ਹਾਂ ਰਿਸ਼ਤਾ ਕਰ ਦੇਣਾ ਪੱਕਾ, ਫਿਰ ਇੱਕ ਫੋਰਮੈਲਿਟੀ ਦੇ ਤੌਰ 'ਤੇ ਸੱਦਿਆ ਸੀਗਾ ਵੀ ਮੁੰਡੇ ਕੁੜੀ ਦੀ ਆਪਸ 'ਚ ਆਪਾਂ ਗੱਲਬਾਤ ਕਰਵਾ ਦਿੰਦੇ ਹਾਂ, ਨਾਲੇ ਸ਼ਗਨ ਸ਼ੁਗਨ ਪਾ ਦਾਂਗੇ।
ਹਾਂਜੀ। ਹਾਂਜੀ।
ਅਤੇ ਉਸ ਦਿਨ ਮੈਂ ਜਿਸ ਤਰ੍ਹਾਂ ਗਿਆ ਸੀਗਾ ਉੱਥੇ, ਇਹਨਾਂ ਨਾਲ ਕਹਿੰਦੇ ਵੀ ਗੱਲਬਾਤ ਕਰਨੀ ਹੈ, ਸਾਨੂੰ ਇੱਕ ਸਾਈਡ 'ਤੇ ਬਿਠਾ ਦਿੱਤਾ।
ਹੂੰ।
ਅਤੇ ਮੈਨੂੰ ਮਤਲਬ ਮੈਂ ਕਿਹਾ ਸਵਾਲ ਇਹਨਾਂ ਨੂੰ ਮੈਂ ਪਹਿਲੇ ਹੀ ਪੁੱਛਿਆ ਸੀਗਾ ਵੀ ਤੁਸੀਂ ਕਿੰਨਾ ਪੜ੍ਹੇ ਆ, ਤਾਂ ਇਹਨੇ ਕਿਹਾ ਵੀ ਮੈਂ ਅਜੇ BA ਦੇ ਮੈਂ ਐਗਜ਼ਾਮ ਦੇਣਾ ਆ ਹਜੇ, ਕਿਉਂਕਿ ਐਗਜ਼ਾਮ ਆਉਣਾ ਸੀਗਾ ਉਹੀ
ਹੂੰ। ਹਾਂਜੀ।
ਅਪ੍ਰੈਲ 'ਚ।
ਮਾਰਚ ਅਪ੍ਰੈਲ 'ਚ ਹੀ ਹੁੰਦਾ ਹੈ।
ਹੂੰ।
ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਤੇ ਫਿਰ ਇਹਨੇ ਸਵਾਲ ਪੁੱਛਿਆ ਮੈਨੂੰ ਵੀ ਤੁਸੀਂ ਵਾਪਸ ਤਾਂ ਨਹੀਂ ਜਾਣਾ?
ਹੂੰ।
ਮੈਂ ਕਿਹਾ ਵੀ ਨਹੀਂ
ਮੈਂ ਤਾਂ ਕਿਹਾ ਕਿਤੇ ਕਹਿਣਗੇ ਵੀ ਜੇ ਵਾਪਸ ਨਹੀਂ ਜਾਣਾ ਫੇਰ ਰਿਸ਼ਤਾ ਕੈਂਸਲ।
ਨਹੀਂ। ਇਹਨਾਂ ਦੀ ਇਹ ਵੀ ਸੀਗੀ, ਪਹਿਲੇ ਸੋਚਿਆ ਸੀ, ਇਹ ਕਹਿੰਦੇ
ਨਹੀਂ, ਮੇਰੀ ਪਹਿਲੀ ਇਹੀ ਸੀ
ਹਾਂਜੀ।
ਮੈਂ ਉਸ ਲੜਕੇ ਨਾਲ ਵਿਆਹ ਨਹੀਂ ਕਰਾਉਣਾ ਜਿਹੜਾ ਬਾਹਰ ਦਾ ਹੋਵੇ, ਮੈਂ ਇੱਥੇ
ਅੱਛਾ ਜੀ।
ਕਿਉਂਕਿ ਮੈਨੂੰ ਇਹ ਸੀ ਮੈਂ ਆਪਣੇ ਮੰਮੀ ਡੈਡੀ ਤੋਂ ਦੂਰ ਨਹੀਂ ਜਾਣਾ ਨਾ, ਮੈਂ ਇੱਥੇ ਹੀ ਹੋਊਂਗੀ, ਕਿਤੇ ਦੂਰ ਵੀ
ਵਾਲੇ ਨਾਲ ਹੀ ਕਰਾਉਣਾ। ਹਾਂ,
ਨਹੀਂ ਤਾਂ ਕੁੜੀਆਂ ਨੂੰ ਤਾਂ ਉਹਨਾਂ ਵਕਤਾਂ 'ਚ ਤਾਂ ਬਹੁਤ ਚਾਅ ਹੁੰਦਾ ਸੀ ਹਨਾ
ਹੋਏਗਾ ਨਾ। ਨਹੀਂ ਨਹੀਂ, ਮੈਨੂੰ ਬਿਲਕੁਲ ਨਹੀਂ ਸੀਗਾ। ਮੈਂ ਕਿਹਾ ਨਹੀਂ, ਮੈਂ ਇੱਥੇ ਹੀ ਰਹਿਣਾ। ਮੈਂ ਪਹਿਲੇ ਹੀ ਘਰਦਿਆਂ ਨੂੰ ਜਦੋਂ ਉਹਨਾਂ ਨੇ ਫਿਰ ਗੱਲ ਵੀ ਕੀਤੀ ਨਾ, ਮਾਮਾ ਜੀ ਨੂੰ ਮੈਂ ਪਹਿਲੇ ਇਹੀ ਪੁੱਛਿਆ ਸੀਗਾ। ਮਾਮਾ ਜੀ ਕਹਿੰਦੇ ਨਹੀਂ, ਤੂੰ ਟੈਨਸ਼ਨ ਨਾ ਲੈ, ਉਹਨੇ ਵਾਪਸ ਨਹੀਂ ਜਾਣਾ, ਉਹਨੇ ਇੱਥੇ ਹੀ ਰਹਿਣਾ।
ਤੇ ਮੈਂ ਕਿਹਾ ਮੈਂ
ਅੱਛਾ ਜੀ।
ਮੈਂ ਕਿਹਾ ਠੀਕ ਹੈ।
ਵਾਪਸ ਨਹੀਂ ਜਾਣਾ ਹੈਗਾ, ਮੈਂ ਇੱਥੇ ਦੇਖੂੰਗਾ, ਕੋਈ ਕੰਮ ਸ਼ੁਰੂ ਕਰੂੰਗਾ, ਦੇਖੂੰਗਾ ਇਸ ਤਰ੍ਹਾਂ ਦਾ।
ਹੂੰ।
ਅਤੇ ਫਿਰ ਮੈਂ ਇਹਨਾਂ ਨੂੰ ਇਹੀ ਗੱਲ ਇੱਕ ਫਿਰ ਲਾਸਟ ਸਵਾਲ ਇਹੀ ਪੁੱਛਿਆ ਵੀ ਤੁਸੀਂ ਕੁਛ ਪੁੱਛਣਾ?
ਹੂੰ।
ਕਹਿੰਦੀ ਨਹੀਂ, ਮੈਂ ਤਾਂ ਕੁਛ ਨਹੀਂ ਪੁੱਛਣਾ। ਅਤੇ ਮੈਂ ਕਿਹਾ ਫਿਰ ਅਸੀਂ ਚੱਲੀਏ ਫਿਰ ਹੁਣ? ਕਹਿੰਦੀ ਹਾਂ ਠੀਕ ਹੈ ਜੀ।
ਬਸ 2 ਮਿੰਟ 'ਚ ਗੱਲ ਕਰ ਲਈ।
ਬਸ 2 ਮਿੰਟ ਲੱਗੇ।
ਕਿਉਂਕਿ ਉਹ ਟਾਈਮ ਭੈਣ ਜੀ ਏਦਾਂ ਸੀਗਾ ਨਾ ਕਿ ਆਪਾਂ ਨੂੰ ਹੁਣ ਤਾਂ ਬੱਚੇ ਬਹੁਤ ਐਡਵਾਂਸ ਹੈ, ਉਦੋਂ ਤਾਂ ਸਾਨੂੰ ਥੋੜਾ ਇਹ ਹੁੰਦਾ ਸੀ ਕਿ ਠੀਕ ਹੈ, ਜੋ ਘਰਦਿਆਂ ਨੇ ਕਰ ਦਿੱਤਾ ਠੀਕ ਹੈ।
ਹਾਂਜੀ। ਹੂੰ।
ਫਿਰ ਵੀ ਘਰਦਿਆਂ ਨੇ ਸਾਨੂੰ ਹਨਾ, ਮੈਂ ਤਾਂ ਕਹਿੰਦੀ ਅਸੀਂ ਵਧੀਆ ਹੈ, ਲੱਕੀ ਆ ਕਿ ਸਾਨੂੰ ਸਾਡੇ ਘਰਦਿਆਂ ਨੇ ਮੌਕਾ ਦਿੱਤਾ, ਨਹੀਂ ਤਾਂ ਉਸ ਟਾਈਮ ਤਾਂ ਨਹੀਂ ਇੰਨਾ ਕੋਈ ਕਰਦਾ ਸੀ ਨਾ ਕਿ ਘਰਦੇ ਵੀ ਨਹੀਂ ਇੰਨਾ ਅਲਾਓ ਕਰਦੇ ਸੀ ਕਿ ਤੁਸੀਂ ਗੱਲ ਕਰੋ ਇੱਕ ਦੂਜੇ ਨਾਲ, ਹੈ ਨਾ।
ਹਾਂ, ਬਿਲਕੁਲ।
ਤੇ ਫਿਰ ਸਾਡੇ ਘਰਦਿਆਂ ਨੇ ਤਾਂ ਫਿਰ ਵੀ ਸਾਨੂੰ ਇਹਨਾਂ ਨੂੰ ਹਨਾ, ਇੱਧਰ ਡੈਡੀ ਹੁਣੀ ਕਿਹਾ ਕਿ ਨਹੀਂ, ਤੁਸੀਂ ਪਹਿਲਾਂ ਗੱਲ ਕਰੋ ਬੈਠ ਕੇ।
ਹੂੰ।
ਬਾਕੀ ਇਹਨਾਂ ਵੱਲੋਂ ਤਾਂ ਪੱਕਾ ਹੀ ਸੀਗਾ ਹਨਾ, ਉਹ ਤਾਂ ਇੱਕ ਸਿਰਫ ਫਾਰਮੈਲਿਟੀ ਸੀ ਸਾਡੀ ਕਿ ਤੁਸੀਂ ਗੱਲ ਕਰੋ, ਕਿਉਂਕਿ ਨਾ ਤਾਂ ਮੈਂ ਵੀ ਨਹੀਂ ਕਰਨੀ ਸੀ, ਇਹਨਾਂ ਦੀ ਤਾਂ ਸੀਗੀ
ਹਾਂ, ਸਹੀ।
<laughs>
ਆ ਹਨਾ, ਕਿ ਉਦੋਂ
ਸਹੀ ਗੱਲ ਆ।
ਤੋ
ਟਾਈਮ ਹੀ ਇਦਾਂ ਦਾ ਸੀਗਾ ਕਿ ਨਹੀਂ, ਜੋ ਘਰਦਿਆਂ ਨੇ ਕਰ ਦਿੱਤਾ ਬਾਕੀ ਠੀਕ ਹੈ ਹਨਾ।
ਹੂੰ। ਮੇਰੇ ਨਾ ਰਿਸ਼ਤੇਦਾਰੀ 'ਚ ਇੱਕ ਭੈਣ ਨੇ ਤੇ ਉਹ ਜਿਵੇਂ ਬਹੁਤ ਪੜ੍ਹੇ ਹੋਏ ਨੇ, ਇਸ ਟਾਈਮ ਗਵਰਨਮੈਂਟ ਜੋਬ ਕਰਦੇ ਨੇ। ਮੈਨੂੰ ਯਾਦ ਹੈ ਵੀ ਮੈਂ 10ਵੀਂ 'ਚ ਪੜ੍ਹਦੀ ਹੁੰਦੀ ਸੀ ਤੇ ਉਸ ਵਕਤ ਉਹਨਾਂ ਲਈ ਰਿਸ਼ਤੇ ਦੇਖਦੇ ਸੀ ਨਾ, ਕਦੀ ਤਾਂ ਕਿਸੇ ਨੇ ਆ ਕੇ ਦੱਸ ਪਾਉਣੀ ਵੀ ਮੁੰਡਾ ਖੇਤੀ ਕਰਦਾ, ਇੰਨੀ ਜ਼ਮੀਨ ਆ, ਉਹਨਾਂ ਨੇ ਉਹਦੇ ਤੇ ਵੀ ਹਾਂ ਕਰ ਦੇਣੀ ਵੀ ਠੀਕ ਆ ਦੇਖ ਆਓ ਨਾ।
<laughs> ਅੱਛਾ ਜੀ।
ਕਦੀ ਕਿਸੇ ਨੇ ਕਹਿਣਾ ਵੀ ਮੁੰਡਾ ਨੌਕਰੀ ਕਰਦਾ ਤੇ ਉਹਦੇ ਤੇ ਵੀ ਉਹਨਾਂ ਨੇ ਕਹਿਣਾ ਵੀ ਠੀਕ ਆ।
ਹਾਂਜੀ।
ਮਤਲਬ ਉਹ ਉੱਥੋਂ ਹੁੰਦਾ ਹੁੰਦਾ ਸੀਗਾ ਵੀ ਕੁੜੀਆਂ ਘਰਦਿਆਂ ਦੀ ਮਰਜ਼ੀ 'ਚ ਕਿੰਨੀਆਂ ਹਨਾ ਰਾਜ਼ੀ ਹੁੰਦੀਆਂ ਨੇ, ਵੀ ਉਹਨਾਂ ਨੂੰ ਨੌਕਰੀ ਵਾਲਾ ਜੇ ਘਰਦਿਆਂ ਨੂੰ ਪਸੰਦ ਆ ਉਹ ਵੀ ਠੀਕ ਆ, ਜੇ ਖੇਤੀ ਵਾਲਾ ਪਸੰਦ ਆ ਉਹ ਵੀ ਠੀਕ ਆ।
ਹਾਂਜੀ। ਹਾਂਜੀ, ਸਾਰੇ ਠੀਕ ਆ। ਹਾਂਜੀ।
ਠੀਕ,
ਤੇ ਫਿਰ ਕਿੰਨੇ ਚਿਰ ਬਾਅਦ ਤੁਹਾਡਾ ਸ਼ਗਨ ਜਾਂ ਰਿਸ਼ਤੇ?
ਹਾਂ, ਉਸ ਤੋਂ ਸ਼ਗਨ ਉਸੇ ਦਿਨ ਹੀ ਸ਼ਗਨ ਪੈ ਗਿਆ ਤੇ ਉਸ
ਉਸੇ ਦਿਨ ਫਿਰ
ਹਾਂਜੀ।
ਤੋਂ ਬਾਅਦ ਉਸੇ ਦਿਨ ਹੀ ਨਹੀਂ ਤਰੀਕ ਮੁਕੱਰਰ ਕਰ ਲਈ ਵੀ ਇਸ ਤਰੀਕ ਨੂੰ ਆਪਾਂ ਵਿਆਹ ਕਰਨਾ ਹੈ, ਕੋਈ ਰਿੰਗ ਰੁੰਗ ਸੈਰੇਮਨੀ ਵਾਲੇ ਇਦਾਂ ਦੇ ਚੱਕਰਾਂ 'ਚ ਨਹੀਂ ਪੈਣਾ।
ਡੈਡੀ ਹੁਣੀ ਤਾਂ ਪਹਿਲੇ ਹੀ ਕਾਹਲੇ ਬੈਠੇ ਸੀ।
ਠੀਕ ਹੈ, ਹਾਂ, ਉਹੀ ਤਕਰੀਬਨ 12 ਜਾਂ 14 ਦਸੰਬਰ, 12 ਜਾਂ 14 ਦਸੰਬਰ 'ਚ,
ਅੱਛਾ ਜੀ।
14 ਦਸੰਬਰ, 10 ਦਸੰਬਰ ਦਾ ਵਿਆਹ ਸੀ ਤੇ 14 ਦਸੰਬਰ ਨੂੰ
14 ਦਸੰਬਰ ਸੀ। 10 ਦਸੰਬਰ ਦਾ ਵਿਆਹ ਸੀਗਾ ਉਹ ਜਿਹੜਾ ਜਿਹਦੇ 'ਚ ਪਹਿਲਾਂ ਮਿਲੇ ਸੀ, ਤੇ ਉਸ ਤੋਂ ਬਾਅਦ ਫਿਰ 20 ਜਨਵਰੀ ਦਾ ਰੱਖਿਆ ਵਿਆਹ।
ਹਾਂਜੀ। ਹੂੰ।
ਤੇ ਫਿਰ ਇੱਕ ਵਾਰ ਮੈਨੂੰ ਕਾਲ ਹੀ ਨਹੀਂ ਕੀਤੀ ਸੀਗੀ।
ਅੱਛਾ।
ਮੇਰੇ ਭਾਬੀ ਨੇ ਨਿਊ ਈਅਰ ਤੇ।
ਇਹ ਨਹੀਂ ਕੀਤੀ ਸੀ, ਮੈਂ ਨਹੀਂ ਕੀਤੀ ਸੀ,
ਮੁੱਕਰ ਗਏ ਭਾਜੀ, ਦੇਖ ਲਓ।
ਨਹੀਂ, ਸੱਚੀ ਨਹੀਂ ਕੀਤੀ ਸੀ ਇਹਨਾਂ ਨੇ।
ਮੈਂ ਨਹੀਂ ਕੀਤੀ ਕਾਲ।
ਮੇਰੇ ਭਾਬੀਆਂ ਸੀ ਨਾ ਦੋ, ਮੇਰੇ ਤੋਂ ਵੱਡੇ ਬ੍ਰਦਰ, ਉਹਨਾਂ ਦੀ ਮੈਰਿਜ ਹੋਈ ਹੋਈ ਸੀ, ਤਾਂ ਫਿਰ ਉਹ ਮੈਨੂੰ ਕਹਿੰਦੇ ਰਹੇ ਨਾ ਕਿ ਨਹੀਂ ਤੂੰ ਚੱਲ ਤੇਰੀ, ਪਹਿਲਾਂ ਉਹਨਾਂ ਨੇ ਗੱਲ ਕੀਤੀ, ਜਿੱਦਾਂ ਉਦੋਂ ਲੈਂਡਲਾਈਨ ਹੁੰਦੇ ਸੀ, ਉਦੋਂ ਮੋਬਾਈਲ ਤਾਂ ਹੁੰਦੇ ਹੀ ਨਹੀਂ ਸੀਗੇ ਨਾ।
ਲੈਂਡਲਾਈਨ ਨਹੀਂ ਸੀਗਾ।
ਹਾਂਜੀ।
ਤੇ ਲੈਂਡਲਾਈਨ ਤੇ ਉਹਨਾਂ ਨੇ ਫੋਨ ਲਗਾਇਆ, ਮੈਂ ਉਹਨਾਂ ਨੂੰ ਕਹੀ ਜਾਵਾਂ ਮੈਂ ਨਹੀਂ ਗੱਲ ਕਰਨੀ, ਮੈਂ ਨਹੀਂ ਗੱਲ ਕਰਨੀ। ਕਹਿੰਦੇ ਨਹੀਂ ਤੂੰ ਨਵਾਂ ਨਿਊ ਈਅਰ ਹੈ, ਤੂੰ ਕਮ ਸੇ ਕਮ ਨਿਊ ਈਅਰ ਤੇ ਇੱਕ ਦੂਜੇ
ਹਾਂ
ਉਦੋਂ ਤਾਂ ਕਾਰਡ ਪਾਉਂਦੇ ਹੁੰਦੇ ਸੀਗੇ ਲੋਕ।
ਨਾਲ ਗੱਲ ਕਰੋ ਨਾ।
ਹਾਂਜੀ ਹਾਂਜੀ, ਕਾਰਡਾਂ ਦਾ ਹੀ ਸੀਗਾ।
ਹਾਂਜੀ,
ਹਾਂਜੀ,
ਹਨਾ।
ਤੇ ਬਸ ਉਦੋਂ ਇੱਕ ਵਾਰ ਗੱਲ ਕੀਤੀ, ਬਸ ਉਹ ਵੀ ਹੈਪੀ ਨਿਊ ਈਅਰ ਕਿਹਾ ਇਹਨਾਂ ਨੂੰ, ਬਸ ਬਸ ਬਾਕੀ
ਜ਼ਿਆਦਾ ਨਹੀਂ ਸੀਗਾ।
ਹਾਂਜੀ।
ਠੀਕ ਠਾਕ, ਘਰ ਠੀਕ ਠਾਕ ਕਰਨਾ ਬਸ, ਕੁਛ ਨਹੀਂ
ਹਾਂ,
ਤੁਸੀਂ ਬਿਲਕੁਲ ਨਹੀਂ ਫੋਨ ਕੀਤਾ ਨਾ, ਨਹੀਂ ਤਾਂ ਆਪਾਂ ਨੂੰ ਹੁੰਦਾ ਨਾ ਵੀ ਆਪਾਂ
ਖਤਮ।
ਨਹੀਂ, ਮੈਂ
ਹਾਂਜੀ
ਸੁਭਾਅ ਜਾਣੀਏ ਏਦਾਂ।
ਨਹੀਂ ਕੀਤਾ ਫੋਨ, ਨਹੀਂ ਮੈਂ ਫੋਨ ਨਹੀਂ ਕੀਤਾ।
ਹਾਂਜੀ, ਨਹੀਂ
ਹਾਂ।
ਤੇ ਉਸ ਤੋਂ ਬਾਅਦ ਸਿੱਧਾ ਹੀ ਫਿਰ ਵਿਆਹ 'ਤੇ ਹੀ ਮਿਲੇ ਆ।
ਫਿਰ
ਤੇ ਵਿਆਹ 'ਤੇ ਇੱਦਾਂ ਹੋਇਆ, ਪਹਿਲਾਂ ਮੈਂ ਅਸਲ ਦੇ ਵਿੱਚ ਜਿੱਦਣ ਨਾ ਸ਼ਗਨ ਪਿਆ ਸੀ ਉਸ ਦਿਨ ਮੈਨੂੰ ਕਿਹਾ ਸੀ ਵੀ ਵਿਆਹ 'ਤੇ ਪੱਗ ਬੰਨ੍ਹ ਕੇ ਆਉਣਾ ਹੈ, ਤੇ ਤੂੰ ਪੱਗ ਬੰਨ੍ਹਣੀ ਹੁਣ ਤੋਂ ਬਾਅਦ, ਵਾਲ ਮਤਲਬ ਇੱਦਾਂ ਕੱਟੇ ਹੋ, ਜਿੱਦਾਂ ਵਾਲ ਛੋਟੇ ਛੋਟੇ ਕੀਤੇ, ਇੱਦਾਂ ਦਾ ਕੁਛ ਨਹੀਂ ਹੋਣਾ ਚਾਹੀਦਾ।
ਹਾਂ। ਹੂੰ। ਹਾਂਜੀ।
ਮੈਨੂੰ ਇਹ ਸੀਗਾ ਕਿ ਮੁੰਡਾ ਸਰਦਾਰ ਹੋਵੇ।
ਤੇ ਇਹ ਮੇਰੇ ਸਹੁਰਾ, ਹਾਂ ਮੇਰੇ ਸਹੁਰਾ ਸਾਹਿਬ ਜੀ ਨੇ ਉਹਨੇ ਕਿਹਾ ਸੀਗਾ।
ਅੱਛਾ। ਹਾਂਜੀ।
ਤੇ ਉਸ ਤੋਂ ਬਾਅਦ ਮੈਂ ਫਿਰ ਵਾਲ ਰੱਖਣੇ ਸ਼ੁਰੂ ਕਰਤੇ ਸੀ, ਦਾੜ੍ਹੀ ਰੱਖਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਵਿਆਹ ਵਾਲੇ ਦਿਨ ਫਿਰ ਮੈਂ ਪੱਗ ਬੰਨ੍ਹ ਕੇ ਗਿਆ ਸੀਗਾ।
ਹਾਂਜੀ।
ਤੇ
ਸ਼ਗਨ ਤੇ ਵੀ ਪੱਗ ਹੀ ਬੰਨੀ ਸੀ ਪਹਿਲੇ ਦਿਨ, ਬੰਨੀ ਸੀ ਪਹਿਲੇ ਦਿਨ ਸ਼ਗਨ ਤੇ, ਭੋਗ ਵਾਲੇ ਦਿਨ।
ਨਹੀਂ, ਸ਼ਗਨ 'ਤੇ ਨਹੀਂ ਪੱਗ ਬੰਨੀ ਸੀ। ਹਾਂ, ਪਹਿਲੇ ਦਿਨ ਬੰਨੀ ਸੀ। ਹਾਂ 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 ਹਾਂ, ਉਸ ਦਿਨ।
ਜਿੱਦਾਂ ਮੇਰੀ ਕਜ਼ਨ ਸਿਸਟਰ ਜਿਹਦੀ ਮੈਰਿਜ ਤੇ ਆਏ ਸੀ, ਉਹ ਤੋਂ ਛੋਟੀ, ਉਹ ਸਾਰੇ ਫਿਰ ਸ਼ਗਨ ਤੇ ਆਏ ਸੀ ਨਾ,
ਹਾਂ
ਹਾਂਜੀ।
ਜਿੱਦਾਂ ਸਾਰੀਆਂ ਸਿਸਟਰਸ ਵਗੈਰਾ ਮੇਰੀਆਂ ਸ਼ਗਨ ਤੇ, ਉਹਨਾਂ ਨੇ ਜਿੱਦਾਂ ਇਹਨਾਂ ਨੂੰ ਪਹਿਲਾਂ ਕਲੀਨ ਸ਼ੇਪ ਦੇਖਿਆ ਸੀ, ਤੇ ਉਹ ਫਿਰ ਸ਼ਗਨ ਤੋਂ ਆ ਕੇ ਗਈਆਂ, ਉਹਨਾਂ ਨੇ ਜਾ ਕੇ ਮੈਨੂੰ ਇੰਨਾ ਤੰਗ ਕੀਤਾ ਨਾ, ਤੇ ਦੀਦੀ ਉਹ ਤਾਂ ਜੀਜਾ ਹੀ ਹੈ ਨਹੀਂ, ਉਹ ਵਾਲੇ ਜੀਜਾ ਜੀ, ਕਹਿੰਦੇ
ਹਾਂ ਹਾਂ, ਉਹ
ਨਹੀਂ ਮੈਂ
ਇਹ ਚੇਂਜ ਕਰਤਾ ਉਹਨਾਂ ਨੇ।
ਫਰਕ ਪੈ ਗਿਆ ਨਾ, ਬਿਲਕੁਲ ਚਿਹਰੇ ਦਾ ਫਰਕ ਪੈ ਜਾਂਦਾ ਪੱਗ ਤੇ ਦਾੜੀ ਨਾਲ ਨਾ, ਬਹੁਤ ਫਰਕ ਪੈ ਜਾਂਦਾ ਚਿਹਰੇ ਦਾ, ਬੰਦੇ ਦਾ ਰੋਬ ਅਲੱਗ ਹੋ ਜਾਂਦਾ ਹੈ।
ਹਾਂ, ਬਿਲਕੁਲ। ਹੂੰ, ਫ਼ਰਕ ਪੈਂਦਾ। ਹੂੰ। ਹਾਂਜੀ।
ਹਾਂਜੀ
ਉਹ ਤਾਂ ਮੈਨੂੰ ਇਹੀ ਕਹੀ ਜਾਂਦੀ ਸੀ, ਕਹਿੰਦੇ ਉਹਨਾਂ ਨੇ ਮੁੰਡਾ ਚੇਂਜ ਕਰ ਦਿੱਤਾ, ਉਹ ਵਾਲਾ ਮੁੰਡਾ ਹੈ ਨਹੀਂ।
<laughs>
ਸਹੀ ਗੱਲ, ਤੇ ਉਦੋਂ ਤੋਂ ਪੱਗ ਬੰਨ੍ਹਦੇ ਹੋ ਕਿ ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਨਹੀਂ ਮੈਂ ਫਿਰ ਮੁੜ ਕੇ ਕਦੇ ਪੱਗ ਬੰਨ੍ਹਦਾ, ਦਾੜੀ ਰੱਖੀ।
ਫਿਰ ਪੱਗ ਬੰਨੀ ਹਮੇਸ਼ਾ।